ਤਾਂ ਦੇਖੋ, ਇਹ ਮੰਤਰੀ ਸਾਹਿਬ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਇੱਕ ਸਵਾਲ ਜਿਹੜਾ ਕਿ ਜ਼ਰੂਰ ਹੈ, ਜਿਸ ਤਰੀਕੇ ਮੈਂ ਸੰਜੀਵ ਹੋਰਾਂ ਨਾਲ ਗੱਲ ਕੀਤੀ ਸੀਗੀ, ਇਹ ਉਹ ਸਵਾਲ ਹੈ, ਲੋਕਾਂ ਦੇ ਵੀ ਬਹੁਤ ਸਾਰੇ ਸਵਾਲ ਨੇ। ਇਹ ਮੰਤਰੀ ਸਾਹਿਬ ਇੱਕ ਮੰਤਰੀ ਸਾਹਿਬ ਇੱਕ ਸਵਾਲ ਹੈ ਕਿ ਜਿਸ ਤਰੀਕੇ ਲੋਕਾਂ ਦਾ ਵੀ ਕਹਿਣਾ, ਖਾਸ ਤੌਰ ਤੇ ਕਹਿੰਦੇ ਇੱਕ ਤਾਂ ਪਾਰਕਾਂ ਦੀ ਬਹੁਤ ਵੱਡੀ ਸਮੱਸਿਆ, ਦੂਸਰਾ ਕਹਿੰਦੇ ਅਫਸਰ ਹੁਣ ਮੰਤਰੀ ਸਾਹਿਬ ਦੇ ਨਾਲ ਆ ਗਏ, ਮੰਤਰੀ ਸਾਹਿਬ ਚਲੇ ਗਏ ਤੇ ਅਫਸਰ ਵੀ ਚਲੇ ਗਏ ਕਹਿੰਦੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਤਕਰੀਬਨ ਮੈਂ ਕਹੂੰਗਾ ਕਿ ਮਹੀਨੇ ਤੋਂ ਅਸੀਂ ਆਪਾਂ ਫੀਲਡ ਵਿਜ਼ਿਟ ਸ਼ੁਰੂ ਕੀਤੀ ਹੈਗੀ, ਪੂਰੇ ਪੰਜਾਬ 'ਚ ਅਸੀਂ ਘੁੰਮ ਰਹੇ ਹਾਂ। ਜਿੱਥੇ ਜਿੱਥੇ ਵੀ ਸਾਨੂੰ ਕੰਪਲੇਂਟ ਆਉਂਦੀ, ਸੁਨੇਹਾ ਲੱਗਦਾ ਕਿ ਤੁਸੀਂ ਆ ਕੇ ਡਾਕਟਰ ਸਾਹਿਬ ਵਿਜ਼ਿਟ ਕਰੋ, ਇੱਕ ਵਾਰੀ ਦੇਖੋ, ਤੇ ਉਸ ਦੇ ਮੱਦੇਨਜ਼ਰ ਹੀ ਅੱਜ ਅਸੀਂ zirakpur ਪਹੁੰਚੇ ਹਾਂ। ਤੇ ਖਾਸ ਕਰਕੇ ਜਿਸ ਜਿਹੜੇ ਏਰੀਆ ਅਸੀਂ ਖੜ੍ਹੇ ਹਾਂ ਤੇ ਜੋ ਪਿਛਲੇ ਸਾਲ ਨੁਕਸਾਨ ਹੋਇਆ ਸੀ, ਉਹ ਪਹਿਲਾਂ ਹੀ ਆਪਾਂ ਉਹਨੂੰ ਕਿੱਦਾਂ ਰੋਕਥਾਮ ਕਰ ਲਈ। ਇਸ ਸਾਲ ਬਰਸਾਤਾਂ ਤੋਂ ਪਹਿਲਾਂ ਅਸੀਂ ਖੁਦ ਐਮਐਲਏ ਸਾਹਿਬ, ਸਾਡੀ ਪੂਰੀ ਟੀਮ ਤੇ ਸਾਡੇ ਲੋਕ, ਸਥਾਨੀ ਲੋਕ ਵੀ ਇੱਥੇ ਮੌਜੂਦ ਨੇ, ਤੇ ਇਹਨਾਂ ਦੀ ਕੀ ਪ੍ਰੋਬਲਮ ਅਸੀਂ ਆਪ ਖੁਦ ਸੁਣਨ ਆਏ ਹਾਂ। ਤੇ ਮੇਰਾ ਸੁਨੇਹਾ ਇਹੀ ਹੈ ਕਿ ਜੇ ਅਸੀਂ ਅੱਠ ਘੰਟੇ ਸਰਕਾਰੀ ਦਫ਼ਤਰਾਂ 'ਚ ਅਸੀਂ ਬੈਠ ਕੇ ਕੰਮ ਕਰ ਸਕਦੇ, ਜ਼ਰੂਰ ਕਿ ਮੈਂ ਆਪਣੇ ਸਾਰੇ ਅਫਸਰਾਂ ਨੂੰ, ਅਧਿਕਾਰੀਆਂ ਨੂੰ ਸੁਨੇਹਾ ਲਾਇਆ, ਐਟਲੀਸਟ ਤਕਰੀਬਨ ਦੋ ਜਾਂ ਤਿੰਨ ਘੰਟੇ ਜ਼ਰੂਰ ਤੁਸੀਂ ਫੀਲਡ 'ਚ ਜਾਓ, ਕਿਉਂਕਿ ਜੇਕਰ ਅਸੀਂ ਫੀਲਡ ਤੇ ਨਹੀਂ ਜਾਵਾਂਗੇ, ਜ਼ਮੀਨ ਤੇ ਨਹੀਂ ਉਤਰਾਂਗੇ, ਤੇ ਸਾਨੂੰ ਗਰਾਊਂਡ ਲੈਵਲ ਦਾ ਜਿਹੜੀ ਰਿਐਲਿਟੀ ਉਹ ਚੈੱਕ ਨਹੀਂ ਹੋਣੀ।
ਦੇਖੋ, ਅਫਸਰ ਅਫਸਰਸ਼ਾਹੀ ਤਾਂ ਤੁਹਾਨੂੰ ਸਹੀ ਜਾਣਕਾਰੀ ਨਹੀਂ ਦੇਗੀ, ਰਿਐਲਿਟੀ ਚੈੱਕ ਫਿਰ ਜੀ ਨਿਊਜ਼ ਹੀ ਕਰੇਗਾ, ਜੀ ਨਿਊਜ਼ ਤੁਹਾਨੂੰ ਦੱਸੇਗਾ ਕਿ ਇੱਥੇ ਕਮੀ ਹੈ ਜੀ।
ਜੀ, ਮੈਂ ਇੱਕ ਵਾਰੀ ਫਿਰ ਤੁਹਾਡਾ ਫਿਰ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਤੱਕ ਸੁਨੇਹਾ ਪਹੁੰਚਾਇਆ। ਤੁਸੀਂ ਮੈਨੂੰ ਪਰਸਨਲੀ ਵੀ ਜਿਹੜੀ ਨਿਊਜ਼ ਤੁਸੀਂ ਤੁਹਾਡੇ ਕੋਲ ਆਈ ਸੀ, ਮੈਨੂੰ ਪਹੁੰਚ ਕੀਤੀ, ਤੇ ਇਸੇ ਕਰਕੇ ਅਸੀਂ ਅੱਜ ਪਹੁੰਚੇ ਹਾਂ। ਤੇ ਲੋਕਾਂ ਵੱਲੋਂ ਵੀ ਸੁਨੇਹਾ ਲੱਗਿਆ ਕਿ ਤੁਸੀਂ ਵੀ ਸਮਾਜ ਦੇ ਲੋਕਾਂ ਦੇ ਜਿਹੜੀ ਸਾਡੀ ਡੈਮੋਕ੍ਰੇਸੀ ਪਹਿਰੇਦਾਰ ਹੋ, ਜਿੱਥੇ ਸਰਕਾਰਾਂ ਚੰਗੀਆਂ ਕੰਮ ਕਰਦੇ ਉੱਥੇ ਤੁਸੀਂ ਉਹਨਾਂ ਦੀ ਵਾਹ ਵਾਹ ਵੀ ਕਰਦੇ ਹੋ, ਜਿੱਥੇ ਲੱਗਦਾ ਕਿ ਕਮੀਆਂ ਪੇਸ਼ੀਆਂ ਰਹਿ ਗਈਆਂ ਹੈਗੀਆਂ, ਉਹ ਵੀ ਤੁਹਾਡਾ ਤੁਸੀਂ ਆਪਣਾ ਜੋ ਵੀ ਤੁਹਾਡਾ ਕੰਮ ਹੈਗਾ ਬੜੇ ਵਧੀਆ ਤਰੀਕੇ ਨਾਲ ਤੁਸੀਂ ਕਰ ਰਹੇ ਹੋ, ਤੇ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਹੈ। ਤੇ ਮੈਂ ਇਸ ਕਰਕੇ ਤੁਹਾਡਾ ਧੰਨਵਾਦ ਕਰਦਾ, ਤੇ ਇਸੇ ਕਰਕੇ ਅਸੀਂ ਅੱਜ ਪਹੁੰਚੇ ਹਾਂ ਕਿ ਵਾਕਈ ਅਸੀਂ ਦੇਖੀਏ ਕਿ ਗਰਾਊਂਡ ਤੇ ਕੀ ਹੋ ਰਿਹਾ, ਕੀ ਚੱਲ ਰਿਹਾ। ਜੀ
ਅਫਸਰਾਂ ਨੂੰ ਅਫਸਰਾਂ ਨੂੰ ਚੇਤਾਵਨੀ ਹੋਏਗੀ ਕਿ ਭਾਈ ਹੁਣ ਗਰਾਊਂਡ ਤੇ ਰਹਿਣਾ, ਕਦੇ ਵੀ ਚੈਕਿੰਗ ਹੋ ਸਕਦੀ।
ਨਹੀਂ, ਬਿਲਕੁਲ, ਮੈਂ ਬਿਲਕੁਲ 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 ਦੇਖੋ ਜੀ, ਸੁਨੇਹਾ ਬਿਲਕੁਲ ਲਾਊਡ ਤੇ ਕਲੀਅਰ ਹੈਗਾ ਕਿ ਜੇ ਕੋਈ ਵੀ ਅਫਸਰ, ਕੋਈ ਵੀ ਅਧਿਕਾਰੀ ਸਰਕਾਰ ਦਾ ਜਾਂ ਆਮ ਆਦਮੀ ਪਾਰਟੀ ਦਾ, ਜੇ ਸਾਡੇ ਸੀਐਮ ਸਾਹਿਬ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਕਿ ਅਸੀਂ ਉਹਦਾ ਅਕਸ ਇਦਾਂ ਦਾ ਖਰਾਬ ਕਰਾਂਗੇ ਸਾਰੀ ਉਮਰ ਯਾਦ ਰੱਖੂਗਾ। ਬਸ ਅਸੀਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਣੀ, ਲੋਕਾਂ ਨੂੰ ਅਸੀਂ ਪਰੇਸ਼ਾਨ ਨਹੀਂ ਹੋਣ ਦੇਣਾ। ਜੇ ਲੋਕਾਂ ਨੇ ਸਾਨੂੰ ਬੜੇ ਪਿਆਰ ਮਾਣ ਦੇ ਨਾਲ ਸਾਨੂੰ ਚੁਣਿਆ, ਤੇ ਅਸੀਂ ਵੀ ਉਸੇ ਪਿਆਰ ਮਾਣ ਦੇ ਆਸ ਨਾਲ ਲੋਕਾਂ ਦੀ ਸੇਵਾ ਕਰਨੀ, ਪੰਜਾਬ ਦੀ ਸੇਵਾ ਕਰਨੀ ਹੈ।
ਜਿਵੇਂ ਮੰਤਰੀ ਸਾਹਿਬ ਤੁਹਾਡੇ ਨਾਲ ਅੱਜ ਐਮਐਸ ਐਮਐਲਏ ਸਾਹਿਬ ਦੇ ਹਲਕੇ ਦੇ ਐਮਐਲਏ ਸਾਹਿਬ ਮੌਜੂਦ ਨੇ, ਇਹਨਾਂ ਵੱਲੋਂ ਇੱਕ ਮੰਗ ਵੀ ਕੀਤੀ ਜਾ ਰਹੀ ਹੈ ਬੜੇ ਟਾਈਮ ਤੋਂ ਲੈ ਕੇ ਨਹਿਰੀ ਪਾਣੀ ਨੂੰ ਲੈ ਕੇ ਡੇਰਾਬੱਸੀ ਔਰ zirakpur ਏਰੀਆ 'ਚ, ਉਹਦੇ ਬਾਰੇ ਕੀ ਚੱਲਦਾ ਸਰ?
ਜੀ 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 ਜੀ।
ਛੋਟੇ ਵੀਰ, ਮੈਂ ਮੰਗ ਕੀਤੀ ਸੀ ਮੁੱਖ ਮੰਤਰੀ ਸਾਹਿਬ ਤੋਂ ਔਰ ਸਾਰੇ ਇਸ ਬੜਾ ਬੜੇ ਪਹਿਲ ਦੇ ਆਧਾਰ ਤੇ ਸਾਰਾ ਵਾਚਿਆ ਗਿਆ ਔਰ ਸਾਨੂੰ ਨਹਿਰੀ ਪਾਣੀ ਗਿਆਰਾਂ ਕਿਊਸਿਕ ਪਾਣੀ ਦੀ ਗੱਲ ਕੀਤੀ ਗਈ ਹੈ। ਔਰ ਤੁਸੀਂ ਤਾਂ ਕਹਿੰਦੇ ਹੋ ਜੀ ਨਿਊਜ਼ ਵਾਲਿਆਂ ਦਾ ਧੰਨਵਾਦ ਵੀ ਕਰਦਾ, ਨਾਲ ਇਹ ਵੀ ਪੁੱਛਣਾ ਚਾਹੁੰਦਾ, ਮੇਰਾ ਤਾਂ ਮੰਤਰੀ ਇਸ ਮਹੀਨੇ ਦੇ ਵਿੱਚ ਤਿੰਨ ਗੇੜੇ zirakpur ਚ ਇਕੱਲੇ ਚ ਡੇਰਾ ਬਸੀ ਹਲਕੇ ਚ ਮਾਰ ਗਿਆ। ਕਦੀ ਉਹ ਗੱਲਾਂ ਵੀ ਦੱਸਿਆ ਕਰੋ ਗਰਾਊਂਡ ਜ਼ੀਰੋ ਤੇ ਜਾ ਕੇ ਵੀ ਮੰਤਰੀ ਸਾਹਿਬ ਦਾ ਤੀਜਾ ਵੀ ਜਿਹੜਾ ਸਾਰੇ ਜਿੰਨੇ ਕਮੇਟੀਆਂ ਦੇ ਅਧਿਕਾਰੀ ਨੇ, ਭਾਵੇਂ ਲਾਲੜੂ ਹੈ, ਭਾਵੇਂ ਡੇਰਾ ਬਸੀ ਹੈ, ਭਾਵੇਂ zirakpur, ਸਾਰੇ ਅਧਿਕਾਰੀ ਫੀਲਡ ਤੇ ਹੁੰਦੇ ਆ।
ਐਮਐਲਏ ਸਾਹਿਬ, ਤਿੰਨ ਗੇੜੇ ਵੱਜ ਗਏ, ਤਿੰਨ ਗੇੜਿਆਂ ਦਾ ਕੋਈ ਨਤੀਜਾ ਪਿੱਛੇ ਦੇਖ
ਨਤੀਜੇ ਤੁਹਾਡੇ ਸਾਹਮਣੇ ਆ, ਤੁਸੀਂ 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 ਮੇਰੀ ਗੱਲ ਸੁਣ ਲਓ, ਇਹ ਇਹ ਕੰਮ ਬੜੇ ਲੌਂਗ ਪ੍ਰੋਸੈਸ 'ਚ ਹੁੰਦੇ ਨੇ, ਇਹ ਰਾਤੋਂ ਰਾਤ ਖੂਹ ਪੁੱਟ ਕੇ ਪਾਣੀ ਨਹੀਂ ਪੀਤਾ ਜਾਂਦਾ। ਜੀ ਨਿਊਜ਼ ਦਾ ਧੰਨਵਾਦ ਵੀ ਕਰਦਾ, ਲੇਕਿਨ ਗਰਾਊਂਡ ਰਿਐਲਿਟੀ ਕੀ ਹੈ ਉਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਤੀਜਾ ਵਿਜ਼ਿਟ ਮੇਰੇ ਮੰਤਰੀ ਸਾਹਿਬ ਦਾ ਤੀਜਾ ਵਿਜ਼ਿਟ, ਪਿਛਲੀਆਂ ਸਰਕਾਰਾਂ 'ਚ ਮੇਰੇ ਖਿਆਲ ਪੰਜਾਂ ਸਾਲਾਂ 'ਚ ਕਦੀ ਦੋ ਵਾਰੀ, ਇੱਕ ਵਾਰੀ ਮੰਤਰੀ ਨਹੀਂ ਇੱਥੇ ਆਇਆ।
ਹਾਂ, ਐਮਐਲਏ ਸਾਹਿਬ ਇੱਕ
ਇਹ ਆਏ ਮਾਨ ਸਾਹਿਬ ਦੀ ਸਰਕਾਰ ਹੈ, ਇਹ ਕੇਜਰੀਵਾਲ ਸਾਹਿਬ ਦਾ ਜਿਹੜਾ ਇੱਕ ਪੈਟਰਨ ਹੈ ਉਹਦੇ ਤੇ ਪੰਜਾਬ ਦੇ ਲੋਕ ਕੰਮ ਕਰ ਰਹੇ ਆ। ਔਰ ਮੇਰੇ ਮੇਰੇ ਮੰਤਰੀ ਸਾਹਿਬ ਨੇ ਮੈਨੂੰ ਘਰੋਂ ਬੁਲਾ ਕੇ, ਇਹ ਦੇਖੋ ਸਰਪ੍ਰਾਈਜ਼ ਵਿਜ਼ਿਟ, ਤੀਜਾ ਵਿਜ਼ਿਟ ਹੈ ਔਰ ਅਗਲਾ ਵਿਜ਼ਿਟ ਪਤਾ ਨਹੀਂ ਕਿੱਥੇ ਹੋ ਜਾਏ ਤੇ ਉਹਦਾ ਰਿਜ਼ਲਟ ਵੀ ਦੇਖ ਲਿਓ।
ਤੇ ਸਰ, ਇੱਕ ਨਹਿਰੀ ਪਾਣੀ ਨੂੰ ਲੈ ਕੇ ਜਿਹੜੀ ਗੱਲ ਤੁਹਾਡੇ ਵੱਲੋਂ ਆਵਾਜ਼ ਚੱਕੀ ਜਾ ਰਹੀ ਸੀ, ਉਸ ਤੇ ਹੁਣ ਕੀ?
ਐਮਐਲਏ ਸਾਹਿਬ ਇੱਕ ਬੁੱਢੇ
ਸਾਰੇ ਹਲਕੇ ਨੂੰ ਗਿਆਰਾਂ ਕਿਊਸਿਕ ਪਾਣੀ, ਨਹਿਰੀ ਪਾਣੀ ਦੀ ਜਿਹੜੀ ਵਿਧਾਨ ਸਭਾ ਦੇ ਵਿੱਚੋਂ ਪ੍ਰਵਾਨਗੀ ਮਿਲੀ ਹੈ। ਮੈਂ ਮਾਨ ਸਾਹਿਬ ਦਾ ਔਰ ਸਾਰੀ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ।
ਐਮਐਲਏ ਸਾਹਿਬ ਇੱਕ ਬੁੱਢਾ ਦਰਿਆ ਤੇ ਘੱਗਰ ਨੂੰ ਲੈ ਕੇ ਜਿਹੜੀ ਕਮੇਟੀ ਬਣੀ ਸੀ ਵਿਧਾਨ ਸਭਾ ਦੀ, ਉਹਦੇ ਤੁਸੀਂ ਮੈਂਬਰ ਹੋ, ਘੱਗਰ ਦਾ ਮਾਮਲਾ ਕਿੱਥੇ ਤੱਕ ਪਹੁੰਚਿਆ?
ਹਾਂਜੀ ਹਾਂ ਹਾਂ ਅੱਜ ਵੀ ਅੱਜ ਵੀ ਅੱਜ ਵੀ ਚਾਰ ਕਮੇਟੀਆਂ ਦਾ ਮੈਂਬਰ ਹਾਂ ਮੈਂ, ਇਹਦੇ ਨਾਲ ਘੱਗਰ ਬੁੱਢਾ ਨਾਲਾ ਦੇ ਵੀ ਕਾਫੀ ਹੱਦ ਤੱਕ ਘੱਗਰ ਦੀ ਦਰਿਆ ਦੀ ਜਿਹੜੀ ਬੰਨ ਹੈ, ਬੰਨ ਰਿਪੇਅਰ ਕੀਤੇ ਗਏ ਨੇ। ਜਾ ਕੇ ਦੇਖਿਓ ਟਵਾਣੇ ਦੇ ਕੋਲ ਜਿੱਥੇ ਸੱਠ ਸਾਲਾਂ 'ਚ
ਜੀ ਜੀ ਸੰਜੀਵ ਜੀ, ਲਗਾਤਾਰ ਗੱਲਬਾਤ ਜਾਰੀ ਰੱਖੋ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।